ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਫਨੀ comment ਵਾਲੀ ਵੀਡੀਓ, ਜੋ ਕਿ ਬਹੁਤ ਹੀ ਫਨੀ ਹੋਣ ਵਾਲੀ ਆ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਲਾਸਟ ਤੱਕ ਜ਼ਰੂਰ ਵੇਖਿਓ। ਮੰਮੀ ਲੈ ਜਾਓ ਰੋਟੀ, ਮੈਂ ਨਹੀਂ ਖਾਣੀ। ਮੈਂ ਰੋਟੀ ਖਾਂਦਾ ਖਾਂਦਾ ਛੱਡਤੀ। ਜੀਣ ਦੋ ਭਰਾਵਾ, ਮਰ ਜਾਣਾ ਅਸੀਂ ਦੇਖ ਦੇਖ। ਸਲਫਾਸ ਹੈਗੀ ਕਿਸੇ ਕੋਲ? ਸਾਨੂੰ ਇੰਤਜ਼ਾਰ ਸਿਰਫ ਬੁਢਾਪੇ ਦੀ ਪੈਨਸ਼ਨ ਦਾ। ਬਾਈ ਸਾਨੂੰ ਤੇਰੀ ਗੱਡੀ ਥੱਲੇ ਦੇ ਕੇ ਮਾਰ ਦੇ। ਆਜੋ ਚੱਲੀਏ ਕਣਕ ਲੈਣ। ਵੀਰੇ ਇਸੇ ਪਰਨੇ ਨਾਲ ਮੇਰਾ ਗਲਾ ਘੁੱਟ ਦੇ।
ਮੇਰਾ ਤੂੰ ਮੁੰਡਿਆ। ਇੰਨੀ ਸੋਹਣੀ ਤੇ ਸੁਨੱਖੀ ਤੇਰੀ ਨਾਰਿਆਂ ਵੇ ਭਾਗਾਂ
ਇਹਦੇ ਨਾਲੋਂ ਨੋਕੀਆ ਸਹੀ ਸੀ, ਕੀ ਗੱਲ ਆਈਫੋਨ ਦੀ ਬਾਡੀ ਪਾਉਣ ਦੀ। ਮਰੂਤੀ ਮੋਡੀਫਾਈ ਹੋ ਗਈ। ਪੰਦਰਵੇਂ ਵਿਆਹ ਦੀਆਂ ਵਧਾਈਆਂ ਜੀ।
ਵੇ ਭਾਗਾਂ ਵਾਲਾ ਤੂੰ ਮੁੰਡਿਆ। ਇੰਨੀ ਸੋਹਣੀ ਤੇ ਸੁਨੱਖੀ ਤੇਰੀ।
ਇਹਨੇ ਤੇ ਆਈਫੋਨ ਵੀ ਫੇਲ ਕਰਤਾ। ਆਈਫੋਨ ਨਾਲੋਂ ਘੱਟ ਆ ਬਾਈ, ਐਂਡਰੋਇਡ ਲੱਗਦਾ।
ਕੀ ਹੁੰਦੀ ਤੋਂ ਆ ਸ਼ੌਂਕ ਵੇ ਦਨਾਲੀ ਦਾ, ਧੌਣ ਚੱਕ ਜਾਵੇ ਜਿਹੜਾ ਮੂਹਰੇ
ਤੈਨੂੰ ਤੇਰੇ ਘਰ ਦੇ ਜੰਮ ਕੇ ਪਛਤਾਉਂਦੇ ਹੋਣੇ, ਬੰਦਾ ਕਿ ਜਨਾਨੀ। ਪਰਮ ਵੀ ਕਹਿੰਦੀ ਹੋਣੀ ਗਾਣਾ ਕੱਢ ਕੇ ਟੈਂਪੋ ਨਾਲ ਫਸ ਗਈ।
ਲਾਲੀ ਦਾ। ਪੈਰੀ ਕਸੂਰੀ ਜੁੱਤੀ, ਅੱਖਾਂ ਉੱਤੇ ਸ਼ੇਡ ਗੁੱਚੀ ਜਾਣਾ
ਲੱਗਦਾ ਹੀ ਆ ਨਿੱਕੇ ਹੁੰਦੇ ਤੋਂ ਸ਼ੌਂਕ ਹੋਣਾ ਹੈ। ਹਰਾਮਜ਼ਾਦਾ ਕੀ ਲੱਛਣ ਕਰਦਾ।
ਸ਼ੇਡ ਗੁੱਚੀ ਜਾਣਾ, ਸਾਰੀਆਂ ਪੁਗਾਉਣੀਆਂ ਗਰਾਰੀਆਂ ਵੇ ਜਾ।
ਨਾ ਦਾੜੀ ਨਾ ਮੁੱਛ, ਮੇਰਾ ਧੀਆਂ ਵਰਗਾ ਪੁੱਤ। ਨਿੱਕੇ ਹੁੰਦੇ ਹੀ ਸ਼ੌਂਕ ਸਟੂਲੇਬਾਜੀ ਦਾ।
ਕਹਿ ਰਿਹਾ ਮਾਰਨਿੰਗ ਚ ਆਏ, ਠੀਕ ਨਹੀਂ? ਲੇਟ ਉੱਠਣਾ ਕੋਈ ਫਾਇਦਾ ਨਹੀਂ, ਛੇ ਵਜੇ ਉੱਠਿਆ ਕਰੋ,
ਘੜੀ ਲੱਭਣ ਵਾਲੇ ਨੂੰ ਇੱਕੀ ਸੌ ਇਨਾਮ ਦਿੱਤਾ ਜਾਊਗਾ। ਕਿਹੜੇ ਤੇਰੇ ਫੁੱਫੜ ਨੇ ਛੇ ਵਜੇ ਧੁੱਪ ਚੜ੍ਹਤੀ।
ਚਾਹ ਚਿੱਲ ਮਾਰਿਆ ਕਰੋ, ਥੋੜੀ ਸੈਰ ਕਰਿਆ ਕਰੋ। ਆਹ ਦੇਖੋ, ਇਹ ਕਿਸ ਤਰ੍ਹਾਂ ਹੀ ਬਣਾਇਆ, ਇਹ ਇਸ ਤਰ੍ਹਾਂ ਹੀ ਬਣਾਇਆ, ਡੰਡ
ਬਾਈ ਸਿਖਰ ਦੁਪਹਿਰੇ ਹੋਇਆ, ਤੇਰੇ ਛੇ ਵਜੇ ਨੇ ਹਲੇ। ਸਰੀਰ ਤਾਂ ਤੇਰਾ ਗਲੂਕੋਜ਼ ਮੰਗ ਰਿਹਾ।
ਮਾਰਨੇ ਆ, ਐਦਾਂ ਕਰਨਾ, ਐਦਾਂ ਕਰਨਾ, ਐ ਕਰਨਾ, ਐ ਕਰਨਾ, ਠੀਕ ਨਹੀਂ? ਐ ਕਰਨਾ, ਐ।
ਚਾਹ ਨਾ ਡੁਲਾ ਲਈ ਪਤੰਦਰਾ। ਤੂੰ ਭਰਾਵਾ ਚੁੱਕ ਨਾ ਪਵਾ ਲਵੀਂ।
ਬਾਹਲੀ ਗੱਪੀ ਗੱਭਰੂ ਦੀ ਹਿੰਡ ਦੱਸ ਦੇ, ਜੱਟ ਦੀ ਚੜਾਈ ਸੱਠ ਪਿੰਡ
ਵਿਮ ਸਾਬਣ ਲਾ ਨਾਲ। ਪਹਿਲਾਂ ਰੋਜ਼ ਕਰ ਲਿਆ ਕਰ ਬੁਰਸ਼, ਹੁਣ ਕੁਚੀਆਂ ਮੰਨੀ ਜਾਨਾ।
ਦੱਸ ਦੇ, ਕਦੇ ਖੰਡ ਨਾ ਨੀ ਮੇਲ ਅਜਮੈਣ ਦੇ, ਤੈਨੂੰ ਕਿਹਾ ਵੀ ਸੀ
ਭੋਰੀ ਚੱਲੋ ਜਦੋਂ ਤੱਕ ਮੇਰਾ ਨੈਟ ਨਹੀਂ ਮੁੱਕਦਾ। ਗ੍ਰਾਈਂਡਰ ਨਾਲ ਸਾਫ਼ ਕਰ ਭਰਾ।
ਕੱਲ ਤੂੰ ਫਸਾਰੀਆਂ ਚਿੱਟੇ।
ਕੁੜਤੇ ਪਜਾਮੇ ਲੋਈਆਂ ਕਾਲੀਆਂ।
ਤਾਰਾਂ ਵਾਲਾ ਬੁਰਸ਼ ਲੈ, ਫੇਰ ਗੱਲ ਬਣੂਗੀ। ਕੁੜਿਆ, ਤੇਰੇ ਵਿੱਚ ਹੌਸਲੇ ਨੇ ਪੁੱਤਰ ਓਏ।
ਡਾਕਟਰ ਬੁਲਾਓ ਓਏ, ਡਾਕਟਰ! ਉੱਠ ਜਾ ਯਾਰ।
ਪ੍ਰੈਸ ਵਾਲੇ ਬਾਹਰ ਕਿਸ਼ਤ ਲੈਣ ਆਏ ਆ। ਗਰਮ ਕਰਕੇ ਲਗਾ, ਫੇਰ ਜਲਦੀ ਉੱਠਣਾ ਤੂੰ। ਕੀ ਕਹਿੰਦਾ ਡਾਕਟਰ, ਬਚੂ ਕਿ ਨਹੀਂ? ਛਾਤੀ ਵਿੱਚ ਲੱਤ ਮਰਾ, ਆਪੇ ਠੀਕ ਹੋ ਜੂ।
ਤੈਨੂੰ ਮੈਂ ਪੂਰੀ ਮਿਲ ਜੂ, ਲੋਕਾਂ ਨੂੰ ਕੱਲਾ
ਅਲਫੀਲਾ ਆਲਾ ਜਿੰਨ, ਇੱਛਾਧਾਰੀ ਝੋਟਾ। ਇਹਦਾ ਸੰਗਲ ਕੌਣ ਖੋਲ ਗਿਆ? ਪੂਰੀ ਕੀ, ਤੂੰ ਅੱਧੀ ਵੀ ਜ਼ਿਆਦਾ ਵਾ।
ਹੋਰ ਦੱਸ ਕਿਹੜੀ ਹੂਰ ਭਾਲਦਾ ਵੇ, ਮੈਂ ਪਰੀਆਂ ਦੀ ਜਾਈ ਵਰਗੀ।
ਆਹ ਕਿਹਦਾ ਕੱਟਾ ਖੁੱਲ ਗਿਆ? ਪਰੀਆਂ ਦੀ ਜਾਈ ਨਾ ਨਾ ਜਮਦੂਤ ਦਾ ਝੋਟਾ। ਭੱਜ ਲੋ ਮੁੰਡਿਓ, ਰੋਡ ਕੋਟ ਆ ਗਿਆ। ਜਿਹਨੂੰ ਪੂਰੀ ਮਿਲ ਗਈ, ਸਮਝੋ ਪੂਰਾ ਹੋ ਗਿਆ। ਬਾਈ ਜੀ, ਭਾਬੀ ਦਾ ਪੈਰ ਨਾ ਮਿੱਧ ਦਿਓ। ਮਾਈਕਾ ਲਾਲ ਜੈ ਕਿਸ਼ਨ ਇੱਕ ਬੀਟ ਤੇ ਦੋ ਸੌ ਪੰਜਾਹ ਸਟੈਪ ਕਰਦਾ, ਰਿਕਾਰਡ ਆ। ਪੰਪ ਵੀ ਬੜੀ ਕੁੱਤੀ ਚੀਜ਼ ਆ। ਇਹ ਸਭ ਕਰੋਨਾ ਦੇ ਟੀਕੇ ਦਾ ਸਾਈਡ ਇਫੈਕਟ ਆ। ਮਾਲ ਹੀ ਬੜਾ ਤੇਜ਼ ਆ। ਮਾਈਕਲ ਜੈਕਸਨ ਆ ਨਾ ਮਾਈਕਲ ਰਿਐਕਸ਼ਨ। ਆਏ ਤਾਂ ਐਦਾਂ ਕਰਦਾ ਜਿਹੜਾ ਪ੍ਰੈਸ਼ਰ ਆਇਆ ਹੁੰਦਾ ਵਾ। ਨਰੇਸ਼ ਦਾ ਡੈਡੀ। ਨੋ ਮਾਈਕਲ ਨੋ ਗਰਦਨ। ਮਾਈਕਲ ਜੈਕਸਨ ਆ ਨਾ ਸਰਵਾਈਕਲ ਜੈਕਸਨ। ਮਾਈਕਲ ਜੈਕਸਨ ਆ ਨਾ ਦਿਮਾਗੀ ਟੈਨਸ਼ਨ। ਨੱਚ ਜਮੂਰੇ ਨੱਚ। ਮਾਈਕਲ ਜੈਕਸਨ ਦੀ ਨਾੜ ਤੇ ਨਾੜ ਚੜ ਗਈ ਲੱਗਦਾ।
ਵਿਗੜੇ ਦਾ ਤੂੰ ਬੁਰਾ ਮਨਾਉਂਦਾ ਨਹੀਂ, ਨੀ ਤੇਰੇ ਚ ਪਰ ਲੋਟ ਪਤੰਦਰਾ ਆਉਂਦਾ।
ਵੀਰ, ਤੈਨੂੰ ਮੁਬਾਰਕਾਂ ਤੇ ਸਾਨੂੰ ਲਾਹਨਤਾਂ। ਹੁਣ ਤਾਂ ਦਸਵੀਂ ਪਾਸ ਵਾਲਿਆਂ ਦੇ ਵੀ ਵਿਆਹ ਹੋਈ ਜਾਂਦੇ ਆ। ਸਾਲਾ ਦਿਲ ਕਰਦਾ ਆਪਣੇ ਮੂੰਹ ਤੇ ਖਿੱਚ ਖਿੱਚ ਥੱਪੜ ਮਾਰਾਂ।
ਅੰਬਰਾਂ ਦਾ ਚੰਨ ਸ਼ਰਮਾ ਜੇ ਵੇਖ ਕੇ ਤੇਰਾ ਮੂੰਹ। ਚੋਬਰਾਂ ਵਿੱਚੋਂ
ਹਜੇ ਮੈਂ ਕਿਸੇ ਦੇ ਭੋਗ ਤੇ ਆਇਆ, ਘਰ ਜਾ ਕੇ ਕੰਧ ਵਿੱਚ ਸਿਰ ਮਾਰੂੰ। ਸਾਡਾ ਵਿਆਹ ਵੀ ਨਹੀਂ ਹੁੰਦਾ ਤੇ ਸਾਨੂੰ ਵਿਆਹ ਤੇ ਵੀ ਨਹੀਂ ਕੋਈ ਬੁਲਾਉਂਦਾ।
ਚੋਟੀ ਦਾ ਏ ਚੋਬਰ ਤੂੰ। ਬੜੇ ਪਿਆਰੇ
ਮੈਨੂੰ ਲੱਗਦਾ ਮੈਂ ਬਸ ਲੰਗਰ ਖਾਣ ਹੀ ਆਇਆ ਦੁਨੀਆ ਤੇ, ਮੈਂ ਇਹਨਾਂ ਦਾ ਵਜੋਲਾ ਵੱਢ ਦੇਣਾ ਹੁਣ। ਮੈਨੂੰ ਲੱਗਦਾ ਜਦੋਂ ਸਾਡੀ ਵਾਰੀ ਆਊ ਤਾਂ ਘਟਨਾ ਹੋ ਜਾਣੀ ਕੋਈ।
ਆਉਂਦੀ ਜਾਂਦੀ ਛਾਵੇਂ ਬਹਿ ਗਈ ਹਮੇ ਲੈ
ਭੈਣ ਦਿਆ ਯਾਰਾ, ਕੀ ਕਹਿਣ ਡਿਆ? ਬੈਰਿੰਗ ਚੋਂ ਆਵਾਜ਼ ਆਈ ਜਾਂਦੀ ਆ ਭਰਾਵਾ, ਧਿਆਨ ਨਾਲ ਸੁਣ। ਪੰਜਾਬ ਵਾਲੇ ਹੈੱਡਫੋਨ ਚਾਰ ਦਿਨ ਬਾਅਦ।
ਗਈ। ਓਏ ਹੋਏ ਉੱਡ ਕੇ
ਆਪਣੀ ਆਵਾਜ਼ ਦਾ ਆਪ ਹੀ ਵੈਰੀ। ਇਹਦੀ ਕਲੱਚ ਪਲੇਟ ਫੇਲ ਹੋ ਗਈ ਲੱਗਦਾ।
ਅੱਖ ਨੂੰ ਵੱਢ ਕੇ ਅੜੇ ਸੋ ਗਿਆ।
ਇਹ ਤਾਂ ਐਂ ਲੱਗਦਾ ਜਿਵੇਂ ਮੱਛਰ ਦਾ ਢੂਆ ਦੁਖਦਾ ਹੋਵੇ। ਰਿੰਗ ਪਿਸਟਨ ਦਾ ਕੰਮ ਹੋਵੇਗਾ।
ਪਤਾ ਹੁੰਦਾ ਤੇਰੀ ਜੇ ਨਿਕੰਮੀ
ਬੈਂਗਣੀ ਹਵਾ ਸੈਡ Song ਤੇ ਨੱਚੀ ਜਾਂਦਾ। ਬਾਈ ਜੇ ਸਾਡੇ ਪਿੰਡ ਆ ਗਿਆ, ਤੇਰੇ ਰੋਜ਼ ਛਾਤੀ 'ਚ ਲੱਤਾਂ ਪੈਂਦੀਆਂ। ਪਤੰਦਰਾ ਲੱਗਦਾ ਨਛੱਤਰ ਗਿੱਲ ਤੋਂ ਚਪੇੜਾਂ ਖਾਊਗਾ।
ਐਸ ਸੋਚਦਾ ਲੋਹਾਰ ਕੇ ਦਾ ਨਿੰਮਾ ਤੈਨੂੰ ਕਦੇ ਵੀ ਨਾ।
ਬਰਸਾਤੀ ਡੱਡੂ ਗਾਣੇ ਦੀ ਭੈਣ ਕੱਢ ਦਿੱਤੀ ਇਹਨੇ। ਰਾਵਣ ਲੱਖ ਮਾੜਾ ਸੀ ਪਰ ਉਹਨੇ ਸੈਡ Song ਤੇ ਨਹੀਂ ਨੱਚਿਆ।
ਨੀ ਮੈਨੂੰ ਪੱਗ ਵਾਲਾ ਸਰਦਾਰ ਘੈਂਟ ਲੱਗਦਾ ਨੀ ਸਾਂਵਲੇ ਜਿਹੇ ਰੰਗ ਦਾ। ਪੱਗ ਵਾਲਾ
ਅੱਜ ਤਾਂ ਕੰਦਰ ਦਿਲਜੀਤ ਦੋਸਾਂਝ ਹੀ ਲੱਗੀ ਜਾਂਦਾ, ਜਿਵੇਂ ਅੰਬ ਚੂਸ ਕੇ ਸੁੱਟਿਆ ਹੁੰਦਾ।
ਪੱਗ ਵਾਲਾ ਸਰਦਾਰ ਘੈਂਟ ਲੱਗਦਾ ਨੀ ਸਾਂਵਲੇ ਜਿਹੇ ਰੰਗ ਦਾ।
ਪਤੰਦਰ ਅੱਜ ਤਾਂ ਐਮੀ ਵਿਰਕ ਹੀ ਪੂਰਾ ਲੱਗੀ ਜਾਂਦਾ। ਵੀਰ ਜੀ, ਮਲਵਾਈ ਗਿੱਧੇ ਵਾਲਿਆਂ ਨਾਲ ਲੱਗਦਾ ਸਾਂਝ ਪਾ ਲਈ ਆ। ਮੇਰਾ ਮੁੰਡਾ ਨਹੀਂ ਲੱਭਣ ਦਿਆ, ਮੁੰਡਾ ਤੇ ਇਹ ਫਿਰਦਾ ਵਾ।
ਬਾਈ, ਪੀਜ਼ੇ ਬਰਗਰ ਬੰਦ ਕਰ ਦਿਓ, ਡਾਇਟ।
ਦੱਸਿਆ ਕਿਸ ਨੇ ਤੈਨੂੰ ਜੂਸ ਬਾਰੇ? ਹਲੇ ਤਾਂ ਝੱਗ ਹੋਈ ਪੀਤੀ ਆ, ਜੂਸ ਤਾਂ ਥੱਲੇ ਆ। ਮਸਾਂ ਅੰਦਰ ਲੰਘਾਇਆ ਜੂਸ ਇਹਨੇ। ਪਹਿਲਾਂ ਰੇਟ ਪੁੱਛ ਲੈਣਾ ਸੀ, ਇਹ ਮਹਿੰਗਾ ਹੁੰਦਾ।
ਡਾਇਟ ਸਾਡੀ ਆਪ, ਜੂਸ ਵੀ ਆਇਓ ਗਾਜਰਾਂ ਦਾ, ਇਹ ਜਾਣਦੇ ਨਹੀਂ ਨੇ। ਅੱਜ ਜਦੋਂ ਮੇਰੀ ਡਾਇਟ ਸ਼ੁਰੂ ਆ।
ਜੂਸ ਵੀ ਮਾਮਾ ਕੌਫੀ ਵਾਂਗ ਪੀਂਦਾ, ਸਿਪ ਸਿਪ ਕਰਕੇ। ਮੂੰਹ ਏਦਾਂ ਕਰਦਾ ਜਿੱਦਾਂ ਤੇਜ਼ਾਬ ਪੀਂਦਾ ਹੋਵੇ। ਜੂਸ ਵੀ ਚੱਬ ਕੇ ਪੀਂਦਾ ਪਤੰਦਰ। ਹਾਂਜੀ ਮਿੱਤਰੋ, ਇਹ ਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਵਿੱਚ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਤੇ comment ਵਿੱਚ ਹਾਈਪ ਦੀ ਆਪਸ਼ਨ ਹੋਣੀ ਹੈ ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.